ਐਸਐਚਓ ਸਾਹਿਬ, ਆਪਣੇ ਵੱਲੋਂ ਇੱਕ ਅੱਜ ਕੇਸ ਦਰਜ ਕੀਤਾ ਗਿਆ ਹੈ ਜੀ, ਜਿਹਦੇ ਵਿੱਚ ਮੋਬਾਈਲ ਚੋਰੀ ਹੋਏ ਮੋਬਾਈਲ ਬਰਾਮਦ ਹੋਏ ਨੇ ਜੀ। ਪਲੀਜ਼ ਸਾਡੇ ਨਾਲ ਇਹਦੇ ਬਾਰੇ ਜਾਣਕਾਰੀ ਸ਼ੇਅਰ ਕਰੋ।
ਮਿਤੀ ਅੱਠ ਅਠਾਈ ਪੰਜ ਚੌਵੀ ਨੂੰ ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ। ਦਵਿੰਦਰ ਸਿੰਘ ਪੁੱਤਰ ਸਿਕੰਦਰ ਸਿੰਘ ਵਾਸੀ ਸਿਰਥਰਾ ਨੇ ਕੰਪਲੇਂਟ ਦਿੱਤੀ ਸੀ ਕਿ ਸਾਡੇ ਮੇਰੀ ਇੱਕ ਮੋਟਰ ਆ ਖੇਤਾਂ ਵਿੱਚ, ਉਹਦੇ ਵਿੱਚ ਖੇਤੀਬਾੜੀ ਦਾ ਕੰਮ ਕਰਨ ਲਈ ਅਸੀਂ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਲਿਆਉਂਦੇ ਆ, ਤੇ ਉਹ ਉੱਥੇ ਪੰਜ ਸੱਤ ਜਿਹੜੇ ਆ ਪ੍ਰਵਾਸੀ ਮਜ਼ਦੂਰ ਉਹਨਾਂ ਦੀ ਮੋਟਰ ਤੇ ਸੁੱਤੇ ਪਏ ਸੀਗੇ, ਜਿਨ੍ਹਾਂ ਕੋਲ ਪੁਰਾਣੇ ਮੋਬਾਈਲ ਸੀ। ਤੇ ਉਹ ਆਪਣੇ ਅਠਾਈ ਪੰਜ ਦੀ ਰਾਤ ਨੂੰ, ਅਠਾਈ ਪੰਜ ਚੌਵੀ ਦੀ ਰਾਤ ਨੂੰ ਲਾ ਜਿਹੜੇ ਮੋਬਾਈਲ ਆ ਉਹ ਚਾਰਜ ਤੋਂ ਲਾ ਕੇ ਵਗੈਰਾ ਸੌ ਗਏ ਸੀ, ਤੇ ਸਵੇਰੇ ਉੱਠੇ ਉਹਨਾਂ ਦੇ ਮੋਬਾਈਲ ਨਹੀਂ ਮਿਲੇ, ਤੇ ਜਿਸ ਕਰਕੇ ਉਹਨਾਂ ਨੇ ਇਹ ਸ਼ਿਕਾਇਤ ਕੀਤੀ ਸੀ, ਕਿਉਂ ਜੋ ਮੋਬਾਈਲਾਂ ਦੇ ਵਿੱਚ ਉਹਨਾਂ ਦੀਆਂ ਵਰਤਣ ਯੋਗ ਸਿੰਮਾਂ ਸੀਗੀਆਂ। ਤੇ ਸਿੰਮਾਂ ਦੇ ਆਧਾਰ ਤੇ ਕੰਪਲੇਂਟ ਆਉਣ ਤੋਂ ਬਾਅਦ ਅਸੀਂ ਇਹਨੂੰ ਆਪਣੇ ਟੈਕਨੀਕਲ ਸਰਵਿਸ ਸੈੱਲ ਦੀ ਮਦਦ ਦੇ ਨਾਲ ਅਸੀਂ ਇਹਨਾਂ ਨੂੰ ਖੋਜ ਤੇ ਲਵਾਇਆ, ਤੇ ਜਿਸ ਦੇ ਆਧਾਰ ਤੇ ਥੋੜਾ ਜਿਹੜਾ ਦਰਖਾਸਤ ਕਰਤਾ ਸੀ ਉਹਨਾਂ ਨੂੰ ਵੀ ਇਹ ਕੋਈ ਸ਼ੱਕ ਸੀਗਾ ਕਿ ਕੋਈ ਬੰਦੇ ਜਿਹੜੇ ਉੱਥੇ ਖੇਤਾਂ ਦੇ ਆਲੇ ਦੁਆਲੇ ਘੁੰਮਦੇ ਦੇਖੇ ਗਏ ਸੀਗੇ, ਤੇ ਜਿਨ੍ਹਾਂ ਵਿੱਚੋਂ ਅਹ, ਉਹਨਾਂ ਦੀ ਸ਼ੱਕ ਜਿਹੜੀ ਅਮਨਦੀਪ ਸਿੰਘ ਅਹ, ਪੁੱਤਰ ਛੋਟੂ ਸਿੰਘ ਤੇ ਹਰਮਨਦੀਪ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਰੌਣੀ ਤੇ ਗਈ ਸੀ, ਤੇ ਜਿਨ੍ਹਾਂ ਨੂੰ ਫਿਰ ਅਸੀਂ ਸ਼ੱਕ ਦੇ ਆਧਾਰ ਤੇ ਅਹ, ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਉਹਨਾਂ ਨੂੰ ਕਾਬੂ ਕੀਤਾ, ਤੇ ਫਿਰ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਇਹ ਜਿਹੜੇ ਆ ਚੋਰੀਸ਼ੁਦਾ ਮੋਬਾਈਲ ਆ ਉਹ ਸਾਰੇ ਦੇ ਸਾਰੇ ਅਸੀਂ ਬਰਾਮਦ ਕਰ ਲਏ ਸੀ। ਸੱਤ ਮੋਬਾਈਲ ਬਰਾਮਦ ਹੋਏ ਇਹਨਾਂ ਦੇ।
ਸਰ, ਰਿਮਾਂਡ ਬਾਰੇ ਕੀ ਜਾਣਕਾਰੀ ਹੈ?
ਰਿਮਾਂਡ ਇਹਨਾਂ ਦਾ, ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ, ਪੁੱਛਗਿੱਛ ਤੋਂ ਬਾਅਦ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ, ਤੇ ਜਿੱਥੇ ਇਹਨਾਂ ਤੋਂ ਹੋਰ ਪੁੱਛਗਿੱਛ ਤੇ ਅਹ, ਖੁਲਾਸਾ ਹੋਣ ਦੀ ਉਮੀਦ ਹੈਗੀ ਆ ਕਿ ਇਸ ਤਰ੍ਹਾਂ ਦੇ ਐਡਿਕਟਡ ਹੈਗੇ ਆ ਥੋੜੇ, ਇਹ ਨਸ਼ਾ ਨੁਸ਼ਾ ਲੈਣ ਦੇ ਆਦੀ ਹੈਗੇ ਆ, ਜਿਨ੍ਹਾਂ ਵਿੱਚੋਂ ਇੱਕ ਬੰਦੇ ਦੇ ਖਿਲਾਫ ਪਹਿਲਾਂ ਵੀ ਐਨਡੀ ਦਾ ਮੁਕੱਦਮਾ ਦਰਜ ਹੈਗਾ, ਤੇ ਦੋ ਦਿਨ ਦਾ ਰਿਮਾਂਡ ਲਿਆ ਹੈ, ਜਿਹੜਾ ਹੋਰ ਪੁੱਛਗਿੱਛ ਕਰ ਰਹੇ ਹਾਂ।
ਸਰ ਐਸਐਚਓ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਰਿਮਾਂਡ ਦੇ ਵਿੱਚ ਆਪਾਂ ਕੀ ਪੁੱਛਗਿੱਛ ਕਰਾਂਗੇ ਜੀ, ਕਿਹਨਾਂ ਪੁਆਇੰਟਸ ਤੇ ਜ਼ਿਆਦਾ ਆਪਾਂ ਧਿਆਨ ਕਰਾਂਗੇ?
ਰਿਮਾਂਡ ਦੇ ਦੌਰਾਨ ਇੱਕ ਤਾਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਬੰਦੇ ਕੋਈ ਕੰਮ ਨਹੀਂ ਕਰਦੇ ਹੈਗੇ। ਥੋੜੇ ਪਹਿਲਾਂ ਇਹ ਦਿਹਾੜੀ ਦੱਪਾ ਕਰਦੇ ਸੀ, ਹੁਣ ਇਹ ਬਿਲਕੁਲ ਛੱਡ ਚੁੱਕੇ ਆ, ਕੁਝ ਐਡਿਕਟਡ ਹੈਗੇ ਆ, ਤੇ ਇਹ ਆਮ ਤੌਰ ਤੇ ਇਹਨਾਂ ਦਾ ਜਿਹੜਾ ਰੁਝਾਨ ਆ ਉਹ ਇਹੀ ਆ ਕਿ ਕਿਸ ਤਰ੍ਹਾਂ ਦੀ ਕੋਈ ਚੀਜ਼ ਮਿਲੇ ਉਹਨੂੰ ਵੇਚ ਕੇ ਆਪਣਾ ਇਹ ਖਰਚਾ ਬਾਚਾ ਪੂਰਾ ਕਰਦੇ ਨੇ। ਤੇ ਸਾਨੂੰ ਉਮੀਦ ਹੈ ਵੀ ਇਹ ਬੰਦੇ ਹੋਰ ਵੀ ਇਸ ਤਰ੍ਹਾਂ ਦੀਆਂ ਇਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਹੋਣਗੀਆਂ, ਤੇ ਅਸੀਂ ਉਹ ਰਿਮਾਂਡ ਦੇ ਦੌਰਾਨ ਇਹਨਾਂ ਤੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹਰ ਤਰ੍ਹਾਂ ਦੀ ਜਿਹੜੀ ਆ ਉਹ ਰਿਕਵਰੀ ਕੋਈ ਹੋਰ ਇਹਨਾਂ ਨੇ ਚੋਰੀ ਕੀਤੀ ਹੋਵੇ ਤਾਂ ਹੋ ਸਕੇ।
ਸਰ, ਇੱਕ ਲਾਸਟ ਪੁੱਛਣਾ ਚਾਹੁੰਦੇ ਆ ਵੀ ਜਦੋਂ ਇਹਨਾਂ ਵੱਲੋਂ ਮੋਟਰ ਤੇ ਚੋਰੀ ਦੀ ਅ, ਜੋ ਅ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹ ਪਲੈਨਿੰਗ ਨਾਲ ਗਏ ਸੀ ਜਾਂ ਵੈਸੇ ਕਿਸੇ ਕੰਮ ਗਏ ਸੀ ਜੀ ਉੱਥੇ?
ਇਹ ਆਪਣੇ ਜਿਹੜੇ ਪ੍ਰਵਾਸੀ ਮਜ਼ਦੂਰ ਰਹਿ ਰਹੇ ਨੇ, ਉਹਨਾਂ ਨਾਲ ਆਪਣੀ ਗੰਢ ਧੁੱਪ ਕਰਕੇ ਯਾਰੀ ਦੋਸਤੀ ਪਾ ਲੈਂਦੇ ਆ। ਇੱਕ ਦੋ ਦਿਨ ਪਹਿਲਾਂ ਕੁਝ ਪ੍ਰਵਾਸੀ ਇੱਕ ਬੰਦੇ ਨਾਲ ਇਹਨਾਂ ਨੇ ਬੈਠ ਬੈਠ ਕੇ ਉਹਨਾਂ ਨਾਲ ਆਪਣਾ ਸਲਾਹ ਮਸ਼ਵਰਾ, ਉਹਦਾ ਭੇਤ ਭੂਤ ਲਿਆ ਸੀਗਾ ਵੀ ਕਿੰਨੇ ਜਾਣੇ ਰਹਿ ਰਹੇ ਆ, ਕਿੱਥੋਂ ਕਿੱਥੋਂ ਆਏ ਆ ਤੁਸੀਂ ਤੇ ਕੀ ਕਿੰਨਾ ਚਿਰ ਰੁਕੋਗੇ ਤੁਸੀਂ। ਤੇ ਉਹ ਤੋਂ ਬਾਅਦ ਫਿਰ ਇਹਨਾਂ ਨੇ ਦੇਖਿਆ ਕਿ ਉਹਨਾਂ ਦਾ ਰਾਤ ਨੂੰ ਦਿਹਾੜੀ ਦੱਪਾ ਕਰਕੇ ਪ੍ਰਵਾਸੀ ਜਿਹੜੇ ਥੱਕ ਕੇ ਸੌ ਜਾਂਦੇ ਆ, ਤੇ ਇਹਨਾਂ ਨੇ ਫਿਰ ਉਹਦੀ ਰੈਕੀ ਕਰਕੇ ਜਦੋਂ ਉਹ ਸੌ ਗਿਆ ਤੇ ਇਹਨਾਂ ਦੇ ਮੋਬਾਈਲ ਜਿਹੜੇ ਆ ਉਹ ਉੱਥੋਂ ਚੋਰੀ ਕਰ ਲਏ ਸੀ।
ਸਰ, ਲਾਸਟ ਦੇ ਵਿੱਚ ਬਹੁਤ ਖਾਸ ਕੁਝ ਦੱਸਣਾ ਚਾਹੁੰਦੇ ਜੀ ਇਸ ਕੇਸ ਨਾਲ ਸੰਬੰਧਿਤ?
ਖਾਸ ਤਾਂ ਇਹੀ ਹੈ ਕਿ ਆਪਾਂ ਤਾਂ ਸਾਰੇ ਜਿਹੜੇ ਮਜ਼ਦੂਰ ਆ, ਹੁਣ ਖੇਤੀਬਾੜੀ ਝੋਨੇ ਦਾ ਸੀਜ਼ਨ ਹੈਗਾ ਆ, ਸਾਰਿਆਂ ਕੋਲ ਪ੍ਰਵਾਸੀ ਮਜ਼ਦੂਰਾਂ ਦੀ ਜ਼ਰੂਰਤ ਹੈ, ਆ ਕੇ ਵਰਕ ਕਰਦੇ, ਕੰਮ ਕਰਦੇ ਨੇ, ਤੇ ਉਹਨਾਂ ਦਾ ਅਹ, ਰਹਿਣ ਸਹਿਣ ਦਾ ਉਹਨਾਂ ਦੇ ਉਹਨਾਂ ਨੂੰ ਸਮਝਾਇਆ ਜਾਵੇ ਕਿ ਜ਼ਿਆਦਾ ਉਹ ਇਸ ਤਰ੍ਹਾਂ ਦੇ ਜਿਹੜੇ ਮਨਚਲੇ ਨੌਜਵਾਨ ਨੇ, ਫਿਰਦੇ ਤੁਰਦੇ ਨੇ, ਉਹਨਾਂ ਦੇ ਤੋਂ ਪਰਹੇਜ਼ ਕਰਨ, ਦੂਰ ਰਹਿਣ, ਆਪਣਾ ਪੂਰਾ ਭੇਦ ਨਾ ਦੇਣ, ਕਿਉਂਕਿ ਇਹ ਜਿਹੜੇ ਪ੍ਰਵਾਸੀ ਮਜ਼ਦੂਰ ਸਾਡੇ ਕੋਲ ਆਉਂਦੇ ਆ, ਆਮ ਤੌਰ ਤੇ ਪਹਿਲਾਂ ਵੀ ਸਾਡੇ ਇਦਾਂ ਦੀਆਂ ਵਾਰਦਾਤਾਂ ਧਿਆਨ ਚ ਆਉਂਦੀਆਂ ਕਿ ਜਿਹੜੇ ਇਹ ਪੈਸੇ ਕਮਾਉਂਦੇ ਆ ਜ਼ਿਮੀਂਦਾਰ ਤੋਂ, ਇਹ ਆਪਣੇ ਕੋਲ ਰੱਖ ਲੈਂਦੇ ਆ, ਰੰਗ ਛੋਟੇ-ਮੋਟੇ ਜਰੀਏ ਨਾਲ ਇਹ ਛੁਪਾ ਕੇ ਰੱਖ ਲੈਂਦੇ ਆ, ਤੇ ਕਈ ਵਾਰੀ ਉਹਨਾਂ ਦਾ ਇਹ ਵੀ ਨੁਕਸਾਨ ਹੋ ਜਾਂਦਾ ਹੈ। ਤੇ ਸੋ ਇਹ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਜ਼ਿਮੀਂਦਾਰ ਵੀ ਭਾਈ ਇਹ ਇਹਨਾਂ ਵੱਲ ਧਿਆਨ ਦੇਣ, ਪ੍ਰਵਾਸੀ ਮਜ਼ਦੂਰ ਨੇ ਆਪਣੇ ਪੇਟ ਪਾਲਣ ਲਈ ਇਹ ਸਾਡੇ ਪੰਜਾਬ ਵਿੱਚ ਆਉਂਦੇ ਆ ਤੇ ਇਹਨਾਂ ਦਾ ਧਿਆਨ ਰੱਖਿਆ ਜਾਵੇ।
ਸਰ, ਕੀਮਤੀ ਜਾਣਕਾਰੀ ਔਰ ਕੀਮਤੀ ਸਮੇਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ, ਚੈਨਲ ਦਾ ਵੀ ਸਾਡਾ ਤੁਹਾਡੇ ਅਮ, ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੇ ਲਈ ਕੀਮਤੀ ਟਾਈਮ ਕੱਢਿਆ ਜੀ ਔਰ ਸਾਡਾ ਜਿਹੜਾ ਸੰਦੇਸ਼ ਆ ਉਹ ਪਬਲਿਕ ਤੱਕ ਪਹੁੰਚਾਇਆ।
ਮਿਹਰਬਾਨੀ।